ਪਿੰਡ ਜੰਡਵਾਲਾ ਹਨੂਵੰਤਾ ਵਾਸੀ ਪ੍ਰਭੂ ਦਿਆਲ ਦੇ ਘਰ ਢੋਲ ਵਜਾਏ ਜਾ ਰਹੇ ਹਨ। ਵਜਾਏ ਵੀ ਕਿਉਂ ਨਾ ਜਾਣ, ਕਿਸਾਨ ਦੀ ਧੀ ਨੇ ਆਪਣੇ ਪਿਓ ਦਾ ਨਾਂ ਰੋਸ਼ਨ ਕੀਤਾ ਹੈ। ਨਿਸ਼ਾ ਰਾਣੀ ਆਪਣੀ ਪਹਿਲੀ ਕੋਸ਼ਿਸ਼ ਵਿੱਚ ਹੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਬਣੀ ਹੈ। ਘਰ ਪਹੁੰਚਣ ਤੇ ਉਸ ਦਾ ਢੋਲ ਧਮਾਕੇ ਨਾਲ ਨਿੱਘਾ ਸਵਾਗਤ ਕੀਤਾ ਗਿਆ। ਲੋਕ ਲੱਡੂਆਂ ਨਾਲ ਉਸ ਦਾ ਮੂੰਹ ਮਿੱਠਾ ਕਰਵਾ ਰਹੇ ਸਨ। ਹਾਲ ਹੀ ਦੇ ਵਿੱਚ ਜਦ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਸੌਂਪਿਆ ਤਾਂ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ।
ਸਰ, ਪਲੱਸ 2 ਤੋਂ ਬਾਅਦ ਮੈਂ ਬੀਕਾਮ ਕੀਤੀ ਹੈ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਹੀ ਮੈਂ ਗਵਰਨਮੈਂਟ ਜੌਬ ਦੀ ਤਿਆਰੀ ਵਿੱਚ ਜੁਟ ਗਈ ਸੀ।
ਠੀਕ ਹੈ ਜੀ।
ਤੇ ਆਹ ਮੇਰਾ ਪਹਿਲਾ ਅਟੈਂਪਟ ਸੀਗਾ। ਬਾਕੀ ਮੈਂ ਤਿਆਰੀ ਕੰਟੀਨਿਊ ਕਰ ਰਹੀ ਸੀ 2 ਸਾਲ ਤੋਂ, ਤੇ ਪਹਿਲੇ ਅਟੈਂਪਟ ਦੇ ਵਿੱਚ ਮੇਰਾ 64th rank overall district cadre ਦੇ ਵਿੱਚ ਤੇ ਗਰਲਸ ਦੇ ਵਿੱਚ ਸੈਕਿੰਡ ਰੈਂਕ ਆਇਆ।
ਠੀਕ ਹੈ ਜੀ, ਉਹਦੇ ਵਾਸਤੇ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਵਧਾਈਆਂ ਜੀ। ਤੇ ਇਹ ਦੱਸੋ ਕਿ ਅੱਗੇ ਕੀ ਗੋਲ ਹੈ ਆਪਣਾ?
ਸਰ, ਸ਼ੁਰੂਆਤ ਤਾਂ ਹਜੇ ਹੋ ਗਈ ਹੈ, ਬਾਕੀ ਅੱਗੇ ਮੈਂ UPSC, IAS, IPS, PCS, ਅੱਗੇ ਹੋਰ ਵੀ ਐਗਜ਼ਾਮਸ ਅਟੈਂਪਟ ਕਰਨੇ ਹੈ।
ਠੀਕ ਹੈ।
ਤੇ ਲੌਂਗ ਟਰਮ ਦਾ ਜੇ ਆਪਾਂ ਟੀਚਾ ਦੇਖੀਏ ਤਾਂ ਕੈਬਨਿਟ ਸੈਕਟਰੀ, ਹੋਰ ਵੀ ਅੱਗੇ ਜਾ ਕੇ ਜਿਹੜੇ IFS ਅਫਸਰ ਹੁੰਦੇ ਹੈਗੇ ਆ, ਉਹਨਾਂ ਤੱਕ ਜਾਣ ਦਾ ਹੈਗਾ, ਸੋਚਿਆ ਹੈਗਾ ਜੀ।
ਠੀਕ ਹੈ। ਮਤਲਬ ਸੋਚਿਆ ਕਿ ਲੰਬੀ ਰੇਸ ਲਗਾਣੀ ਹੈ।
ਬਿਲਕੁਲ ਜੀ।
ਠੀਕ ਹੈ। ਮਾਤਾ ਪਿਤਾ ਦਾ ਸਹਿਯੋਗ ਕਿਵੇਂ ਰਿਹਾ ਤੁਹਾਡਾ?
ਸਰ, ਨਾਰਮਲ ਜਿਵੇਂ ਸਾਰੇ ਮਾਂ-ਬਾਪ ਕਰਦੇ ਹੈਗੇ ਆ, ਓਨਾ ਤਾਂ ਮੈਨੂੰ ਮਿਲਿਆ ਹੀ ਮਿਲਿਆ। ਬਟ ਜਿੱਥੇ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਿੰਨਾ ਕੁੜੀਆਂ ਨੂੰ ਮਿਲਦਾ ਹੈ, ਉਹਦੇ ਤੋਂ ਮੈਨੂੰ ਦੋ ਕਦਮ ਅੱਗੇ ਹੀ ਆ ਕੇ ਸਪੋਰਟ ਮਿਲਿਆ ਹੈਗਾ ਹੈ।
ਠੀਕ ਹੈ।
ਘਰ ਦੀ ਖੁੱਲ੍ਹ ਹੋ ਗਈ ਜਾਂ ਕਹਿ ਲਓ, ਜਦੋਂ ਤੱਕ ਪੰਛੀ ਨੂੰ ਉਡਾਨ ਨਾ ਮਿਲੇ, ਉਦੋਂ ਤੱਕ ਉਹ ਉੱਡਣਾ ਨਹੀਂ ਸਿੱਖਦਾ, ਤੇ ਮੈਨੂੰ ਮੇਰੇ ਘਰਦਿਆਂ ਨੇ ਉਹ ਉਡਾਨ ਦਿੱਤੀ ਹੈ।
ਠੀਕ ਹੈ। ਹੋਰ ਇਸ ਤੋਂ ਇਲਾਵਾ ਸਿਸਟਰ ਦਾ ਜਾਂ ਕਿਸੇ ਹੋਰ ਦਾ ਸਹਿਯੋਗ ਮਿਲਿਆ ਹੋਵੇ ਤੁਹਾਨੂੰ?
ਇਹ ਪਰਿਵਾਰ ਦਾ ਤਾਂ ਦੇਖੋ ਸਾਰਾ ਸਹਿਯੋਗ ਮੈਨੂੰ ਰਿਹਾ ਹੈਗਾ ਹੈ। ਭਲੇ ਦੀ ਮੇਰੇ ਪੜ੍ਹਾਈ ਦੇ ਵਿੱਚ ਹੋਵੇ, ਮੈਨੂੰ ਦਿਨ ਰਾਤ ਪੜ੍ਹਾਈ ਕਰਕੇ 7 ਤੋਂ 8 ਘੰਟੇ ਆਪਾਂ ਰੈਗੂਲਰਲੀ ਜਿਹੜੀ ਮੇਰੀ ਕੰਟੀਨਿਊਸਲੀ 2 ਸਾਲ ਦੀ ਸਟੱਡੀ ਰਹੀ ਹੈ।
ਠੀਕ ਹੈ।
ਤੇ ਉਹਦੇ ਵਿੱਚ ਮੇਰੇ ਮਾਂ-ਬਾਪ ਤੇ ਮੇਰੀ ਸਿਸਟਰ, ਮੇਰਾ ਛੋਟਾ ਬ੍ਰਦਰ, ਇਹਨਾਂ ਦਾ ਬਹੁਤ ਯੋਗਦਾਨ ਰਿਹਾ ਹੈ।
ਠੀਕ ਹੈ।
ਇਹਨਾਂ ਨੇ ਪੂਰਾ ਸਪੋਰਟ ਕੀਤਾ ਹੈ ਮੈਨੂੰ, ਜਿੱਥੇ ਵੀ ਬਾਹਰ ਪੜ੍ਹਾਈ ਦਾ ਹੋਵੇ, ਪੈਸਿਆਂ ਦਾ ਹੋਵੇ, ਹਰ ਚੀਜ਼ ਦਾ, ਫਾਈਨੈਂਸ਼ੀਅਲੀ ਹੋਵੇ, ਇਮੋਸ਼ਨਲ ਹੋਵੇ, ਮੈਂਟਲੀ ਹੋਵੇ, ਹਰ ਚੀਜ਼ ਦਾ ਸਪੋਰਟ ਮੈਨੂੰ ਇਹਨਾਂ ਦਾ ਰਿਹਾ ਹੈ।
ਜਦੋਂ ਤੁਸੀਂ ਸੋਚਿਆ ਸੀਗਾ UPSC ਦਾ, ਉਸ ਤੋਂ ਬਾਅਦ ਤੁਹਾਡੀ ਸਪੋਰਟ ਕਿੰਨੇ ਕੀਤੀ ਸਟੱਡੀ ਲਾਈਨ ਦੇ ਵਿੱਚ?
ਸਭ ਤੋਂ ਪਹਿਲਾਂ ਮੇਰਾ ਮਦਰ ਦਾ ਸਪੋਰਟ ਆਈ ਹੈ ਤੇ ਗਾਈਡੈਂਸ ਮੇਰੇ ਪਾਪਾ ਜੀ ਦੀ ਤਰਫੋਂ ਆਈ ਹੈ।
ਠੀਕ ਹੈ।
ਫਿਰ ਜਦੋਂ ਆਪਾਂ ਫਾਈਨੈਂਸ਼ੀਅਲੀ ਗੱਲ ਕਰੀਏ ਤਾਂ ਦੀਦੀ ਨੇ ਇਸ ਚੀਜ਼ 'ਤੇ ਬਹੁਤ ਸਪੋਰਟ ਕੀਤੀ ਮੇਰੀ, ਕਿਉਂਕਿ ਜੇ ਸਿੰਪਲ ਆਪਾਂ ਮੰਮੀ ਪਾਪਾ ਦੇ ਬੇਸ ਤੇ ਗੱਲ ਕਰੀਏ ਤਾਂ ਉਹ ਸ਼ਾਇਦ ਨਾ ਇਕੱਲੇ ਨਾ ਕਰਵਾ ਪਾਉਂਦੇ।
ਠੀਕ ਹੈ।
ਦੀਦੀ ਨੇ ਫਾਈਨੈਂਸ਼ੀਅਲੀ ਬਹੁਤ ਹੈਲਪ ਕੀਤੀ, ਉਹਦੇ ਤੋਂ ਬਾਅਦ ਮੈਨੂੰ ਅੱਗੇ ਲੈ ਕੇ ਗਏ ਤੇ ਮੇਰੇ ਸਿਰ ਤੇ, ਮਤਲਬ ਇਹਨਾਂ ਨੇ ਆਪਣੀ ਜ਼ਿੰਦਗੀ ਨੂੰ ਇੱਕ ਵਾਰੀ ਮੇਰੇ ਸਿਰ ਤੇ ਛੱਡਤਾ ਕਿ ਤੁਸੀਂ ਅੱਗੇ ਵਧਣਾ ਹੈ।
ਠੀਕ ਹੈ।
ਤੇ ਆਪਾਂ ਇਹਨਾਂ ਨੇ ਇੱਕ ਵਾਰੀ ਆਪਦਾ ਸਾਰਾ ਕੁਝ ਛੱਡਤਾ।
ਠੀਕ ਹੈ।
ਮੇਰੇ ਸਿਰਫ ਕਾਰਨ।
ਕੱਲ ਜਦੋਂ ਸੀਐਮ ਮਾਨ ਨੇ ਜਦੋਂ ਅਪਾਇੰਟਮੈਂਟ ਲੈਟਰ ਦਿੱਤਾ, ਉਦੋਂ ਕਿਵੇਂ ਫੀਲ ਹੋਇਆ?
ਬਹੁਤ ਹੈਰਾਨੀ ਵਾਲਾ ਤੇ ਅਚਾਨਕ ਬਹੁਤ ਹੀ ਸ਼ੌਕਿੰਗ ਜਿਹੀ ਨਿਊਜ਼ ਸੀ, ਲੇਕਿਨ ਬਹੁਤ ਹੈ ਖੁਸ਼ੀ ਵੀ ਹੋਈ ਅਚਾਨਕ ਜਦੋਂ ਮੈਨੂੰ ਇਹ ਚੀਜ਼ ਦਾ ਨਿਊਜ਼ ਮਿਲੀ। ਬਟ ਭਗਵੰਤ ਮਾਨ ਜੀ ਵੱਲੋਂ, ਸੀਐਮ ਵੱਲੋਂ ਪ੍ਰਾਈਜ਼ ਇਹ ਚੀਜ਼ ਦਾ ਮਿਲਣਾ ਬਹੁਤ ਵੱਡੀ ਗੱਲ ਹੈ ਮੇਰੇ ਲਈ। ਇਹ ਚੀਜ਼ ਆਪਣੇ ਪੂਰੇ ਇਲਾਕੇ ਵਾਸਤੇ ਬਹੁਤ ਵਧੀਆ ਗੱਲ ਹੈ।
ਤੁਸੀਂ ਪੇਂਡੂ ਖੇਤਰ ਤੋਂ ਆਉਂਦੇ ਹੋ, ਪੇਂਡੂ ਖੇਤਰ ਦੇ ਵਿੱਚ ਵੀ ਖਾਸ ਕਰਕੇ ਬਾਗੜੀ ਖੇਤਰ ਤੋਂ ਆਉਂਦੇ ਹੋ।
ਜੀ।
ਇਸ ਜਦੋਂ ਬਾਗੜੀ ਖੇਤਰ ਦੀ ਗੱਲ ਕਰੀਏ, ਪੇਂਡੂ ਖੇਤਰ ਦੀ ਗੱਲ ਕਰੀਏ, ਤਾਂ ਲੜਕੀਆਂ ਨੂੰ ਸਕੂਲ ਭੇਜਣਾ ਤਾਂ ਦੂਰ ਦੀ ਗੱਲ, ਘਰੋਂ ਨਹੀਂ ਨਿਕਲਣ ਦਿੰਦੇ ਸੀ।
ਜੀ ਜੀ।
ਜ਼ਮਾਨਾ ਬਦਲਿਆ, ਤਾਂ ਹੁਣ ਕੀ ਕਹਿਣਾ ਚਾਹੋਗੇ ਉਹ ਮਾਪੇ ਨੂੰ ਜਿਹੜੇ ਹੁਣੇ ਵੀ ਕੁੜੀਆਂ ਨਹੀਂ ਪੜ੍ਹਾਉਣ ਦੇਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਗੱਲ ਹੈ ਕਿ ਕਾਬਲੀਅਤ ਹਰ ਬੱਚੇ ਵਿੱਚ ਹਰ ਤਰ੍ਹਾਂ ਦੀ ਹੁੰਦੀ ਹੈ। ਪੜ੍ਹਾਈ ਦਾ ਖੇਤਰ ਹੀ ਨਹੀਂ, ਹਰ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਬੱਚਾ ਬਾਹਰ ਅੱਗੇ ਜ਼ਰੂਰ ਨਿਕਲਦਾ ਹੈ। ਮਾਂ-ਬਾਪ ਦੀ ਪਹਿਲੀ ਰਿਸਪੌਂਸਿਬਿਲਟੀ ਇਹੀ ਹੈ ਕਿ ਬੱਚੇ ਨੂੰ ਬੇਸਿਕ ਸਿੱਖਿਆ ਜ਼ਰੂਰ ਦੇਣ। ਸਿੱਖਿਆ ਤੋਂ ਹੀ ਆਪਾਂ ਨੂੰ ਸਮਝ ਆਉਂਦੀ ਹੈ, ਬੱਚਾ ਖੁਦ ਨੂੰ ਸਮਝਦਾ ਹੈ, ਆਪਣੇ ਇਲਾਕੇ ਨੂੰ ਸਮਝਦਾ ਹੈ, ਸਭ ਚੀਜ਼ ਨੂੰ ਸਮਝ ਕੇ ਪਰਖ ਕਰਦਾ ਹੈ ਕਿ ਮੈਂ ਕਿਸ ਲਾਈਨ ਦੇ ਵਿੱਚ ਅੱਗੇ ਜਾ ਸਕਦਾ। ਉਸ ਤੋਂ ਬਾਅਦ ਉਹ ਡਿਸੀਜਨ ਲੈਂਦਾ ਹੈ ਕਿ ਮੈਂ ਕਿਸ ਲਾਈਨ ਦੇ ਵਿੱਚ ਜਾਣਾ ਹੈ। ਤਾਂ ਉੱਥੇ ਮਾਂ-ਬਾਪ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਉਸ ਨੂੰ ਜਿਹੜੀ ਵੀ ਕਾਬਲੀਅਤ ਉਸ ਬੱਚੇ ਵਿੱਚ ਹੈ, ਉਹ ਉਹਦੇ ਵਿੱਚ ਅੱਗੇ ਨਿਕਲੇ, ਉਹਨੂੰ ਅੱਗੇ ਉੱਥੇ ਉਹਦੇ ਵਿੱਚ ਸਪੋਰਟ ਕਰੀਏ। ਸਿਰਫ ਪੜ੍ਹਾਈ ਤੱਕ ਹੀ ਨਹੀਂ, ਕਿਉਂਕਿ ਬੱਚੇ ਪੇਰੈਂਟਸ ਦਾ ਵੀ ਇਹ ਰਹਿੰਦਾ ਹੈ ਕਿ ਪੜ੍ਹਾਈ ਨਹੀਂ ਕਰਦਾ, ਕਿਸੇ ਹੋਰ ਚੀਜ਼ 'ਚ ਹੈਗਾ, ਜਾਂ ਫਿਰ ਕੁੜੀਆਂ ਦਾ ਖਾਸ ਕਰਕੇ ਵੀ ਜੇ ਮੰਨ ਲਓ ਥੋੜ੍ਹੀ ਜਿਹੀ ਵੱਡੀ ਹੋ ਜਾਂਦੀ ਹੈ ਤਾਂ ਵਿਆਹ ਦਾ ਜ਼ਿਆਦਾ ਰਹਿੰਦਾ ਹੈ, ਪ੍ਰੈਸ਼ਰ ਜਿਹਾ ਬਣਿਆ ਰਹਿੰਦਾ ਹੈ। ਇਹ ਚੀਜ਼ ਦਾ ਥੋੜ੍ਹਾ ਜਿਹਾ ਰੱਖਣਾ ਹੈ ਕਿ ਜੇ ਬੱਚੇ 'ਚ ਕਾਬਲੀਅਤ ਹੈਗੀ ਹੈ ਫਿਰ ਉਹਨੂੰ ਉਹਦੇ 'ਚ ਸਪੋਰਟ ਕਰੇ, ਜੇ ਨਹੀਂ ਵੀ ਹੈਗੀ ਤਾਂ ਵੀ ਉਹਨੂੰ ਇੱਕ ਮੌਕਾ ਜਾਂ ਓਪਰਚੁਨਿਟੀ ਉਸ ਚੀਜ਼ ਵਿੱਚ ਜ਼ਰੂਰ ਦੇਣੀ ਚਾਹੀਦੀ ਹੈ। ਬੱਚਾ ਕਿਤੇ ਨਾ ਕਿਤੇ ਫੇਲ ਵੀ ਹੋ ਸਕਦਾ ਹੈ। ਅੱਜ ਕੱਲ੍ਹ ਸਭ ਤੋਂ ਆਪਾਂ ਜ਼ਿਆਦਾ ਦੇਖਦੇ ਹਾਂ ਕਿ ਜੋ ਗਵਰਨਮੈਂਟ ਜੌਬ ਦੇ ਵਿੱਚ ਫੇਲੀਅਰਸ ਦੇ ਚਾਂਸਸ ਬਹੁਤ ਜ਼ਿਆਦਾ ਨੇ। ਉਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜੇ ਬੱਚਾ ਫੇਲ ਵੀ ਹੁੰਦਾ ਹੈ ਤਾਂ ਉੱਥੇ ਬੱਚੇ ਨੂੰ ਸਭ ਤੋਂ ਜ਼ਿਆਦਾ ਆਪਦੀ ਫੈਮਿਲੀ ਦੀ ਜ਼ਰੂਰਤ ਪੈਂਦੀ ਹੈ। ਮੈਂ ਜਿਵੇਂ ਕਿਤੇ ਵੀ 2 ਸਾਲ ਤਿਆਰੀ ਕੀਤੀ ਹੈ ਤਾਂ ਮੈਨੂੰ ਮੇਰੇ ਘਰਦਿਆਂ ਨੇ ਉਦੋਂ ਇਮੋਸ਼ਨਲ ਸਪੋਰਟ ਸਭ ਤੋਂ ਜ਼ਿਆਦਾ ਰਿਹਾ, ਤੇ ਉਹੀ ਚੀਜ਼ ਮੈਂ ਕਹਾਂਗੀ ਕਿ ਜਿੱਥੇ ਬੱਚੇ ਫੇਲ ਹੁੰਦੇ ਆ ਉੱਥੇ ਉਹਨਾਂ ਦੇ ਨਾਲ ਜ਼ਰੂਰ ਖੜੋ।
ਅੱਜ ਕੱਲ੍ਹ ਦੀਆਂ ਕੁੜੀਆਂ ਰੀਲਾਂ ਬਣਾ ਰਹੀਆਂ ਨੇ, ਪੜ੍ਹਾਈ ਨਹੀਂ ਕਰ ਰਹੀਆਂ, ਨਸ਼ਿਆਂ 'ਚ ਵੀ ਕੁੜੀਆਂ ਪੈ ਗਈਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੀ, ਇਹ ਚੀਜ਼ ਮੇਰੇ ਅਕੋਰਡਿੰਗ ਥੋੜ੍ਹੀ ਜਿਹੀ ਸ਼ੌਂਕ ਵਾਸਤੇ ਠੀਕ ਹੈ, ਬਟ ਆਪਣੇ ਐਂਟਰਟੇਨਮੈਂਟ ਵਾਸਤੇ ਜੋ ਚੀਜ਼ ਸ਼ੁਰੂ ਹੋਈ ਹੈ ਉਹਨੂੰ ਆਪਣੀ ਜ਼ਿੰਦਗੀ ਤੇ ਹਾਵੀ ਨਾ ਹੋਣ ਦਿਓ।
ਥੋੜਾ ਜਿਹਾ ਐਂਟਰਟੇਨਮੈਂਟ ਹੋ ਗਿਆ, ਸੋਸ਼ਲ ਮੀਡੀਆ ਹੋ ਗਿਆ, ਇਹ ਆਪਣੀ ਜ਼ਿੰਦਗੀ ਨੂੰ ਪ੍ਰਭਾਵਿਤ ਬਹੁਤ ਕਰਦੀਆਂ ਹੈ। ਆਪਣੇ ਦਿਮਾਗ ਨੂੰ, ਆਪਣੇ ਇੰਟੈਲੀਜੈਂਸ ਲੈਵਲ ਨੂੰ ਬਹੁਤ ਹਿੱਟ ਕਰਦੀਆਂ, ਇਹ ਫੋਕਸ ਲੈਵਲ ਬਹੁਤ ਖਰਾਬ ਕਰਦੀਆਂ। ਅੱਜ ਕੱਲ ਮੋਬਾਈਲ ਆਪਾਂ ਨੂੰ ਜਿਵੇਂ ਕੰਟਰੋਲ ਕਰ ਰਿਹਾ ਹੈ, ਇਸ ਚੀਜ਼ ਨੂੰ ਦੇਖਣ ਦੀ ਬਹੁਤ ਜ਼ਰੂਰਤ ਹੈ ਕਿ ਆਪਾਂ ਆਪਣੇ ਆਪ ਨੂੰ ਕੰਟਰੋਲ ਕਰਕੇ, ਇਹ ਚੀਜ਼ਾਂ ਸਿਰਫ ਇੱਕ ਮਾਧਿਅਮ ਨੇ, ਇੱਕ ਸਾਧਨ ਨੇ ਆਪਣੇ ਅੱਗੇ ਵਧਣ ਦਾ। ਮੇਰੀ ਪੜ੍ਹਾਈ ਦੇ ਵਿੱਚ ਵੀ ਬਹੁਤ ਰੋਲ ਰਿਹਾ ਹੈ ਕਿ ਮੈਂ ਆਨਲਾਈਨ ਤਿਆਰੀ ਕੀਤੀ ਜਾਂ ਕਿਤੋਂ ਵੀ YouTube ਤੋਂ ਜਾਂ ਕੋਈ ਕੋਚਿੰਗ ਸੈਂਟਰ ਤੋਂ, ਜਿੱਥੋਂ ਵੀ ਮੈਂ ਮਾੜਾ ਮੋਟਾ ਪੜ੍ਹੀ ਹੈਗੀ ਆ, ਜਿੱਧਰੋਂ ਵੀ ਮੈਂ ਹੈਲਪ ਲਿਆ। ਤਾਂ ਫੋਨ ਦੇ ਵਿੱਚ ਜਾਂ ਮੋਬਾਈਲ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਆਪਾਂ ਕਿਵੇਂ ਖੁਦ ਨੂੰ ਫੋਕਸਡ ਰੱਖਣਾ ਹੈ, ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਨੇ, ਬਜਾਏ ਕਿ ਆਪਾਂ ਗਲਤ ਰਸਤਿਆਂ ਤੇ ਚੱਲੀਏ। ਕੰਪਨੀ ਹੋ ਗਈ ਆਪਣੀ ਜਾਂ ਫਿਰ ਆਪਣੇ ਜਿਹੜਾ ਰੋਜ਼ ਦਾ ਵਿਚਾਰਾਂ ਦਾ ਜਿਹੜਾ ਆਪਾਂ ਗਹਿਣ ਕਰਦੇ ਹਾਂ, ਉਹੀ ਆਪਣਾ ਬਾਹਰ ਨਿਕਲ ਕੇ ਆਉਂਦਾ ਹੈ। ਆਪਾਂ ਜੋ ਵਿਚਾਰ ਬਣਾਵਾਂਗੇ, ਉਹੀ ਆਪਣਾ ਰਵੱਈਆ ਬਣੂਗਾ। ਤਾਂ ਸੋ ਆਹੀ ਬਸ ਗੁਜ਼ਾਰਿਸ਼ ਹੈ ਅੱਜ ਦੀ ਜਨਰੇਸ਼ਨ ਨੂੰ ਕਿ ਉਹ ਆਪਣੇ ਦਿਨਚਰਿਆ ਨੂੰ ਦੇਖਣ, ਥੋੜਾ ਫੋਕਸਡ ਰਹਿਣ ਤੇ reading habits, walking habits, physical mentally fit ਰਹਿਣਾ ਅੱਜ ਕੱਲ੍ਹ ਦੀ ਇਹ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਬਜਾਏ ਕਿ ਐਂਟਰਟੇਨਮੈਂਟ ਦਾ ਜਿਹੜਾ ਸਾਧਨ ਹੈ ਉਹਨਾਂ ਵਿੱਚ ਘੁਲ ਕੇ ਰਹਿ ਜਾਣਾ।
ਅੱਜ ਕੱਲ੍ਹ ਦੇ ਨੌਜਵਾਨਾਂ 'ਚ ਨਸ਼ਾ ਬਹੁਤ ਵੱਧ ਰਿਹਾ ਹੈ ਤੇ ਤੁਸੀਂ ਪੁਲਿਸ ਲਾਈਨ 'ਚ ਜਾ ਰਹੇ ਹੋ।
ਜੀ।
ਇਸ ਦੇ ਵਾਸਤੇ ਕੀ ਪ੍ਰਯਾਸ ਹੋਣਗੇ?
ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਘਰੋਂ ਸ਼ੁਰੂਆਤ ਕੀਤੀ ਜਾਵੇ, ਆਪਦੇ ਘਰ ਤੋਂ, ਆਪਦੇ ਇਲਾਕੇ ਤੋਂ, ਫਿਰ ਹੌਲੀ ਹੌਲੀ ਆਪਦਾ ਜਿਹੜਾ ਏਰੀਆ ਹੈਗਾ ਉਹਨੂੰ ਕਵਰ ਕੀਤਾ ਜਾਵੇ। ਪੰਜਾਬ ਸਰਕਾਰ ਦੀਆਂ ਵੀ ਕਈ ਮੁਹਿੰਮਸ ਨੇ, ਪੰਜਾਬ ਪੁਲਿਸ ਵੀ ਬਹੁਤ ਵਧੀਆ ਕਰ ਰਹੀ ਹੈ ਇਸ ਦੇ ਵਿੱਚ। ਜਿਵੇਂ ਕਿ ਮੈਨੂੰ ਹੁਣ ਫਰੀਦਕੋਟ ਜ਼ਿਲ੍ਹਾ ਮਿਲਿਆ ਹੈਗਾ, ਤਾਂ ਫਰੀਦਕੋਟ ਜ਼ਿਲ੍ਹੇ ਦੇ ਵੀ ਮੈਡਮ ਨੇ ਮੈਨੂੰ ਦੱਸਿਆ ਕਿ ਆਪਣੇ ਨਸ਼ੇ ਮੁਕਤੀ ਕੇਂਦਰ ਵਾਸਤੇ ਬਹੁਤ ਕੁਝ ਚੱਲ ਰਹੀ ਹੈ, ਨਸ਼ਾ ਹਟਾਉਣ ਵਾਸਤੇ, ਤੇ ਉਹ ਸਭ ਸਕੀਮਾਂ ਤਾਂ ਹੈਗੀਆਂ ਹੀ ਹੈਗੀਆਂ ਨੇ। ਬਟ ਜੇ ਆਪਾਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ ਤਾਂ ਉਹਦੇ ਵਿੱਚ ਆਪਾਂ ਨੂੰ ਕਿਸੇ ਅਧਿਕਾਰੀ ਹੋਣ ਦੀ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਪਦ ਤੇ ਹੋਣ ਦੀ ਜ਼ਰੂਰਤ ਨਹੀਂ। ਆਪਾਂ ਘਰ ਤੋਂ ਹੀ ਆਪਾਂ ਸ਼ੁਰੂਆਤ ਕਰ ਸਕਦੇ ਹਾਂ ਇਸ ਚੀਜ਼ ਦੀ ਕਿ ਇੱਕ ਆਮ ਇਨਸਾਨ ਕਿਵੇਂ ਯੋਗਦਾਨ ਪਾ ਸਕਦਾ ਹੈ, ਇੱਕ ਪਿੰਡ ਵਿੱਚ ਰਹਿਣ ਵਾਲਾ ਆਮ ਇਨਸਾਨ ਆਪਣੇ ਪਿੰਡ ਵਿੱਚ ਕਿਵੇਂ ਯੋਗਦਾਨ ਪਾ ਸਕਦਾ ਹੈ।
ਰੂਟੀਨ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਰੂਟੀਨ ਮੇਰਾ ਲਗਭਗ 2 ਸਾਲ ਮੇਰਾ ਮਿਨੀਮਮ 7 ਟੂ 8 ਆਵਰਸ ਮੈਂ ਸਟੱਡੀ ਕਰਦੀ ਰਹੀ ਹਾਂ।
ਠੀਕ ਹੈ।
ਇੱਕ ਦੋ ਦਿਨ ਰਿਹਾ ਹੈ ਜਿਵੇਂ ਥੋੜਾ ਬਹੁਤਾ ਉੱਪਰ ਨੀਚੇ ਹੋ ਜਾਂਦਾ ਹੈ ਜਾਂ ਫਿਰ ਸੰਡੇ ਟੂ ਸੰਡੇ ਥੋੜਾ ਬ੍ਰੇਕਸ ਹੋ ਜਾਂਦੇ ਹੈ, ਬਟ ਬੇਅਰ ਮਿਨੀਮਮ 8 ਆਵਰਸ ਮੈਕਸ। ਕਈ ਵਾਰ ਉਹ ਚੀਜ਼ ਕਵਰ ਕਰਨ ਵਾਸਤੇ 10 ਆਵਰਸ ਵੀ ਚਲੇ ਜਾਂਦੇ ਸੀਗੇ, ਬਟ 8 ਆਵਰਸ ਦਾ ਮੈਂ ਮਿਨੀਮਮ ਰੱਖਿਆ ਹੀ ਰੱਖਿਆ।
ਕੋਈ ਕੋਚਿੰਗ ਵੀ ਲਈ ਹੈ?
ਨਹੀਂ ਸਰ, ਮੈਂ ਇਹਦੀ ਤਾਂ ਕੋਚਿੰਗ ਨਹੀਂ ਲਈ। 6 ਮੰਥਸ ਮੈਂ ਪੰਜਾਬ ਦੀ ਤਿਆਰੀ ਕੀਤੀ ਸੀਗੀ ਤੇ ਕੋਚਿੰਗ ਮੈਂ ਕਲਾਸਿਸ YouTube ਦੀ ਹੀ ਸੀਗੀ, ਕੁਝ ਕੋਈ ਖਾਸ ਨਹੀਂ ਮੈਂ ਕਿਤੋਂ ਵੀ ਲਿਆ।
ਠੀਕ ਹੈ, ਆਪਣੀ ਤਿਆਰੀ ਤੋਂ?
ਆਪਣੀ ਸੈਲਫ ਸਟੱਡੀ ਤੋਂ ਹੀ ਮੈਂ ਕੀਤਾ ਸੀਗਾ।
UPSC ਦੀ ਤਿਆਰੀ ਵਾਸਤੇ ਕੋਈ ਕੋਚਿੰਗ ਲੈ ਰਹੇ ਹੋ?
ਨਹੀਂ ਸਰ, ਐਕਚੁਅਲੀ ਕੀ ਹੈ ਕਿ ਗਾਈਡੈਂਸ ਦੀ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਪਿੰਡਾਂ ਦਾ ਇਲਾਕਾ ਕਰਕੇ ਗਾਈਡੈਂਸ ਦੀ ਬਹੁਤ ਕਮੀ ਰਹਿੰਦੀ ਹੈ, ਤੇ ਇੱਥੇ ਮੈਨੂੰ ਗਾਈਡੈਂਸ ਉਨੀ ਨਹੀਂ ਮਿਲੀ ਤੇ ਇਸੇ ਕਰਕੇ ਮੈਨੂੰ ਖੁਦ ਨੂੰ ਹੀ ਭਟਕਣਾ ਪਿਆ। YouTube ਪਟ ਪਟ ਕੇ ਆਪਾਂ ਹਰ ਥਾਂ ਤੇ ਮੈਂ ਹੰਬਲ ਮਾਰੇ, ਬਟ ਜਿੱਥੇ ਜਿਵੇਂ ਵੀ ਹੋ ਸਕਿਆ ਮੇਰੇ ਤੋਂ, ਮੈਂ ਐਂਡ ਤੇ ਜਿਵੇਂ ਅਸਲ ਸੋਰਸ ਮਿਲੇ ਜਾਂ ਜਿਵੇਂ ਵੀ ਮੈਨੂੰ ਖੁਦ ਨੂੰ ਨੌਲੇਜ ਗੇਨ ਕਰਨ ਦਾ ਹੋਇਆ, ਉਹ ਮੈਂ ਫਿਰ ਤਿਆਰੀ ਕਰਕੇ ਤੇ ਪੰਜਾਬ ਐਗਜ਼ਾਮਸ ਦੀ ਮੈਂ ਹੁਣੇ ਹੀ ਬਸ 6 ਮੰਥਸ ਪਹਿਲਾਂ ਹੀ ਤਿਆਰੀ ਸ਼ੁਰੂ ਕੀਤੀ ਸੀਗੀ ਤੇ ਸਬ ਇੰਸਪੈਕਟਰ ਦਾ ਐਗਜ਼ਾਮ ਫਿਲ ਕਰਕੇ ਤੇ ਮੇਰਾ ਮਿਹਨਤ ਮੇਰੀ ਰੰਗ ਲਿਆਈ ਹੈ 2 ਮਹੀਨੇ, 2 ਸਾਲਾਂ ਦੀ ਜਿਹੜੀ ਵੀ ਸੀਗੀ।
ਠੀਕ ਹੈ, ਇੱਕ ਲਾਈਨ ਤੁਹਾਨੂੰ ਵੈਸੇ ਮਿਲ ਗਈ ਹੈ।
ਹਾਂਜੀ।
ਦਿੱਕਤਾਂ ਕਿੰਨੀਆਂ ਕੁ ਆਈਆਂ?
ਦਿੱਕਤਾਂ ਤਾਂ ਫਿਜ਼ੀਕਲੀ ਤਾਂ ਆਪਾਂ ਕਹਿ ਸਕਦੇ ਹਾਂ ਵੀ ਮਾਹੌਲ ਮੈਨੂੰ ਮਿਲ ਗਿਆ ਸੀਗਾ, ਘਰ ਦੇ ਵਿੱਚ ਮੇਰੇ ਪੇਰੈਂਟਸ ਨੇ ਸਪੋਰਟ ਕੀਤਾ, ਬਟ ਮੈਂਟਲੀ ਤੇ ਇਮੋਸ਼ਨਲੀ ਬਹੁਤ ਸਟਰੋਂਗ ਰਹਿਣਾ ਪੈਂਦਾ ਆਪਾਂ ਨੂੰ ਜਦੋਂ ਇੱਕ ਲੰਬਾ ਸਫ਼ਰ ਤੈਅ ਕਰਨਾ ਹੁੰਦਾ ਆਪਾਂ ਤੇ ਹਜੇ ਵੀ ਹੋਰ ਅੱਗੇ ਜਾਣਾ ਹੈ, ਤਾਂ ਉਹ ਸਟਰੋਂਗਨੈਸ ਲਿਆਣੀ ਬਹੁਤ ਜ਼ਰੂਰੀ ਹੈ। ਜੇ ਆਪਾਂ ਆਪਣਾ ਫੋਕਸ ਲੈਵਲ ਹਟਾ ਲਾਂਗੇ ਤਾਂ ਉਹ ਸਟਰੋਂਗਨੈਸ ਇੱਕ ਮਹੀਨਾ, ਡੇਢ ਮਹੀਨਾ, 2 ਮਹੀਨਿਆਂ 'ਚ ਖਤਮ ਹੋ ਜਾਊਗੀ। ਜੇ ਆਪਾਂ ਨੂੰ ਲੰਬਾ ਸਮਾਂ ਕੱਢਣਾ ਹੈ ਤਾਂ ਫਿਰ ਆਪਾਂ ਨੂੰ ਉਹ ਸਟਰੋਂਗਨੈਸ ਲਿਆਉਣੀ ਪਊਗੀ ਤੇ ਡੇਲੀ ਦੇ 8 ਆਵਰਸ ਕੱਢਣੇ, ਬਹੁਤ ਟਾਈਮ ਡਿਸਅਪਾਇੰਟਮੈਂਟ ਵੀ ਹੁੰਦੀ ਹੈ, ਤਾਂ ਇਹ ਦਿੱਕਤਾਂ ਦਾ ਸਾਹਮਣਾ ਜ਼ਰੂਰੀ ਹੁੰਦਾ ਹੈ। ਇੱਥੇ ਬੱਚਾ ਆ ਕੇ ਵੀਕ ਨਾ ਪਵੇ, ਇਸ ਕਰਕੇ ਇਹ ਚੀਜ਼ ਨੂੰ ਕਵਰ ਅਪ ਕਰਨਾ, ਮੋਟੀਵੇਟ ਰੱਖਣਾ ਖੁਦ ਨੂੰ, ਪੇਰੈਂਟਸ ਨਾਲ ਗੱਲ ਕਰਨਾ, ਫਰੈਂਡਸ ਨਾਲ ਗੱਲ ਕਰਨਾ, ਇਹ ਚੀਜ਼ ਨੂੰ ਆਪਣੇ ਆਪ ਨੂੰ ਇਨਵੋਲਵ ਰੱਖਣਾ ਤੇ ਮੇਨ ਚੀਜ਼ ਜਿਹੜਾ ਇਹ ਪ੍ਰੋਸੈਸ ਚੱਲ ਰਿਹਾ, ਜਰਨੀ ਚੱਲ ਰਹੀ ਹੈ, ਇਹਨੂੰ ਇੰਜੋਏ ਕਰਨਾ, ਇਹ ਬਹੁਤ ਜ਼ਰੂਰੀ ਹੈ।
ਠੀਕ ਹੈ। ਜੇ ਕੋਈ ਬੱਚਾ ਹੋਰ ਇਸ ਤਰ੍ਹਾਂ ਦੀ ਤਿਆਰੀਆਂ ਕਰਨਾ ਚਾਹਵੇ, ਮੋਰਲੀ ਉਹਨੂੰ ਕੀ ਸਪੋਰਟ ਚਾਹੀਦੀ ਹੈ, ਫਾਈਨੈਂਸ਼ੀਅਲ ਕੀ ਸਪੋਰਟ ਚਾਹੀਦੀ ਹੈ, ਥੋੜਾ ਜਿਹਾ ਦੱਸੋ ਤਾਂ ਕਿ ਹੋਰ ਬੱਚੇ ਜਿਹੜੇ, ਹੋਰ ਲੜਕੀਆਂ ਜਿਹੜੀਆਂ ਇਸ ਲਾਈਨ ਦੇ ਵਿੱਚ ਆ ਸਕਣ, ਇਸ ਤਰ੍ਹਾਂ ਤਿਆਰੀ ਕਰਕੇ ਆਪਾਂ ਮਾਪੇ ਦਾ ਨਾਮ ਰੋਸ਼ਨ ਕਰ ਸਕਣ।
ਹਾਂਜੀ, ਫਾਈਨੈਂਸ਼ੀਅਲੀ ਤਾਂ ਮੈਂ ਸਭ ਤੋਂ ਪਹਿਲਾਂ ਕਵਾਂਗੀ ਕਿ ਅੱਜ ਦੇ ਟਾਈਮ ਦੇ ਵਿੱਚ ਇੰਨਾ ਵਧੀਆ ਟਾਈਮ ਆ ਗਿਆ ਹੈ ਕਿ ਆਪਣੇ ਕੋਲ ਆਲਮੋਸਟ ਐਵਰੀਥਿੰਗ is free. ਆਪਾਂ ਨੂੰ ਹਰ ਚੀਜ਼ ਇੰਨੀ ਕੁਆਂਟੀਟੀ ਵਿੱਚ, ਇੰਨੀ ਅਬੰਡੈਂਸ ਦੇ ਵਿੱਚ ਮਿਲ ਰਹੀ ਹੈ ਕਿ ਆਪਾਂ ਨੂੰ ਜਸਟ ਇਹ ਚੀਜ਼ ਦੇਖਣੀ ਹੈ ਕਿ ਕਿਹੜੀ ਚੀਜ਼ ਆਪਾਂ ਕਰ ਸਕਦੇ ਹਾਂ, ਕਿਹੜੀ ਚੀਜ਼ ਨਾ ਕਰੀਏ। ਆਪਣੇ ਅਕੋਰਡਿੰਗ ਥੋੜੀ ਜਿਹੀ ਇਹ ਐਨਾਲਿਸਿਸ ਕਰਨੀ ਪਊਗੀ। ਜੇ ਆਪਾਂ ਜ਼ਿਆਦਾ ਇਨਵੋਲਵ ਹੋ ਜਾਂਗੇ ਤਾਂ ਇੰਨੀ ਭਰਮਾਰ ਹੈ ਕਿ ਉਹ ਆਪਾਂ ਨੂੰ ਦਬਾ ਦੇਣਗੀ, ਉਹ ਰਿਸੋਰਸਿਸ ਬਹੁਤ ਜ਼ਿਆਦਾ ਨੇ। ਉਹ ਚੀਜ਼ ਦਾ ਜਾਣੋ। ਹਾਂ, ਪੈਸੇ ਦੀ ਜਿੱਥੇ ਆਪਾਂ ਗੱਲ ਕਰੀਏ ਵੀ ਜੇ ਜ਼ਰੂਰਤ ਪੈਂਦੀ ਹੈ, ਤੁਸੀਂ ਅਫੋਰਡ ਕਰਦੇ ਹੋ ਤਾਂ ਕਰ ਸਕਦੇ ਹੋ। ਬਾਕੀ ਮੇਰੇ ਅਕੋਰਡਿੰਗ ਪੈਸਾ ਕਿਤੇ ਵੀ ਕੋਈ ਵੀ ਮਾਇਨੇ ਨਹੀਂ ਰੱਖਦਾ। ਇੱਕ ਗਰੀਬ ਘਰ ਦਾ ਬੱਚਾ ਜਾਂ ਮੈਂ ਵੀ ਇੱਕ ਐਵਰੇਜ ਸਟੂਡੈਂਟ ਰਹੀ ਹਾਂ, ਜੇ ਆਪਾਂ ਗੱਲ ਕਰੀਏ ਵੀ ਬਹੁਤਾ ਇੰਟੈਲੀਜੈਂਟ ਬੱਚਾ, ਉਹਦਾ ਵੀ ਕੋਈ ਮੈਂ ਨਹੀਂ ਮੰਨਦੀ ਕਿ ਸਰਕਾਰੀ ਨੌਕਰੀ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਹਾਈ ਫਾਈ ਦੀ ਚੀਜ਼ ਦੀ ਜ਼ਰੂਰਤ ਹੈਗੀ ਹੈ। ਬਹੁਤ ਹੀ ਨਾਰਮਲ ਘਰ ਚੋਂ ਮੈਂ ਨਿਕਲੀ ਹੈਗੀ ਹਾਂ, ਬਹੁਤ ਹੀ ਨਾਰਮਲ ਐਵਰੇਜ ਸਟੂਡੈਂਟ ਰਹੀ ਹੈਗੀ ਹਾਂ ਤੇ ਆਪਾਂ ਫਾਈਨੈਂਸ਼ੀਅਲ ਦਾ ਤਾਂ ਮੈਂ ਰੋਲ ਨਹੀਂ ਮੰਨਦੀ ਜ਼ਿਆਦਾ। ਹਾਂ, ਇਮੋਸ਼ਨਲੀ ਸਟਰੋਂਗ ਹੋਣਾ, ਫਿਜ਼ੀਕਲ ਆਪਾਂ ਨੂੰ ਫਿਟ ਰਹਿਣਾ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ, ਕਿਉਂਕਿ ਇੱਕ ਸਵਸਥ ਸਰੀਰ ਹੋਊਗਾ, ਉਹਦੇ 'ਚ ਸਵਸਥ ਦਿਮਾਗ ਹੋਊਗਾ। ਸਵਸਥ ਆਪਣੇ ਆਪ ਨੂੰ ਖੁਦ ਨੂੰ ਫਿਟ ਰੱਖਣਾ, ਹੈਲਦੀ ਡਾਈਟ ਰਹਿਣਾ, ਇਹ ਚੀਜ਼ ਹੀ ਆਪਾਂ ਨੂੰ ਮੈਂਟਲੀ ਵਰਕ ਕਰਨਗੀਆਂ।
ਮੈਂ CHO officer ਹਾਂ, ਕਮਿਊਨਿਟੀ ਹੈਲਥ ਆਫੀਸਰ।
ਠੀਕ ਹੈ।
ਕੋਇਲਖੇੜਾ ਮੇਰੀ ਡਿਊਟੀ ਹੈ, ਖੂਈਖੇੜਾ ਬਲਾਕ 'ਚ।
ਕਿੰਨੇ ਟਾਈਮ ਤੋਂ ਕਰ ਰਹੇ ਹੋ?
ਮੈਨੂੰ 4 ਸਾਲ ਹੋ ਗਏ ਜੌਬ ਕਰਦੇ।
ਠੀਕ ਹੈ ਜੀ। ਕਿਹੜਾ ਕੋਰਸ ਕਰਕੇ ਲੱਗੇ ਸੀ?
ਮੈਂ ਪਹਿਲਾਂ BSc nursing ਕੀਤੀ, ਉਹ ਤੋਂ ਬਾਅਦ ਕਮਿਊਨਿਟੀ ਹੈਲਥ ਆਫੀਸਰ ਦਾ ਕੋਰਸ ਕੀਤਾ ਤੇ ਉਹਦੇ ਬਿਹਾਫ ਤੇ ਮੈਨੂੰ ਜੌਬ ਮਿਲੀ।
ਠੀਕ ਹੈ। ਠੀਕ ਹੈ।
ਹਾਂਜੀ।
ਮਤਲਬ ਤੁਹਾਡੇ ਕੋਲ ਤਾਂ ਡਾਕਟਰ ਵਾਲੀ ਆ ਗਈ ਤੇ ਹੁਣ ਆਰਡਰ ਚਲਾਉਣ ਵਾਲੀ ਭੈਣ ਬਣ ਗਈ ਹੈ ਜੀ।
ਹਾਂਜੀ।
ਦੋਵੇਂ ਜੋੜੀ ਵਧੀਆ ਬਣ ਗਈ ਹੈ।
ਤਾਂ ਕਿਵੇਂ ਫੀਲ ਹੋ ਰਿਹਾ ਹੈ?
ਬਹੁਤ ਵਧੀਆ ਫੀਲ ਹੋ ਰਿਹਾ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਠੀਕ ਹੈ। ਨਿਸ਼ਾ ਨੇ ਵੀ ਇੱਕ ਬਹੁਤ ਵੱਡੀ ਗੱਲ ਕਹੀ ਸੀ, ਸ਼ਾਇਦ ਤੁਸੀਂ ਸੁਣੀ ਹੋਵੇ ਇਸ ਇੰਟਰਵਿਊ ਦੌਰਾਨ, ਕਿ ਮੇਰੀ ਸਿਸਟਰ ਨੇ ਮੇਰੀ ਸਭ ਤੋਂ ਜ਼ਿਆਦਾ ਫਾਈਨੈਂਸ਼ੀਅਲ ਸਪੋਰਟ ਕੀਤੀ ਕਿ ਤੂੰ ਅੱਗੇ ਵਧ। ਉਦੋਂ ਕਿਵੇਂ ਫੀਲ ਹੋਇਆ ਉਦੋਂ? ਭੈਣਾਂ ਵੈਸੇ ਵੀ ਦੇਖੋ, ਭਰਾ ਤਾਂ ਜਿਹੜੇ ਫਿਰ ਵੀ ਕਈ ਵਾਰੀ ਅੱਗੇ ਪਿੱਛੇ ਹੋ ਜਾਂਦੇ ਆ, ਲੇਕਿਨ ਭੈਣਾਂ ਕਹਿੰਦੇ ਵੀ ਸਾਥ ਹਮੇਸ਼ਾ ਦਿੰਦੀਆਂ ਨੇ, ਹਨਾ, ਭਰਾਵਾਂ ਦਾ ਵੀ ਤੇ ਭੈਣਾਂ ਭੈਣਾਂ ਦਾ ਵੀ ਜੀ। ਤਾਂ ਉਹ ਕਿਵੇਂ ਜਾਗਿਆ ਇੱਕ ਵਾਰੀ ਕਿ?
ਉਹ ਸਰ ਇਦਾਂ ਹੈ ਕਿ ਜਦੋਂ ਮੈਂ ਸਟੱਡੀ ਕੀਤੀ, ਘਰ ਦੇ ਹਾਲਾਤ ਠੀਕ ਨਹੀਂ ਸੀਗੇ।
ਠੀਕ ਹੈ।
ਤੇ ਜਦੋਂ ਇਹਨੇ ਕਿਹਾ ਕਿ ਮੈਂ ਕੁਝ ਕਰਨਾ, ਫਿਰ ਮੈਨੂੰ ਇਹ ਸੀਗਾ ਕਿ ਮੇਰੇ ਭੈਣ ਭਰਾ ਦੋਨਾਂ ਨੂੰ ਕਮੀ ਨਹੀਂ ਆਣੀ ਚਾਹੀਦੀ।
ਠੀਕ ਹੈ।
ਭਲਾਂ ਦੀ ਕੁਛ ਵੀ ਹੋਵੇ, ਕੁਛ ਵੀ ਕਰਨਾ ਪਵੇ, ਇਹਨਾਂ ਨੂੰ ਅੱਗੇ ਵਧਣਾ।
ਠੀਕ ਹੈ।
ਤੇ ਇਸ ਲਈ ਬਸ ਮੈਂ ਆਪਦੇ ਸਾਰੇ ਜੋ ਵੀ ਖੁਆਇਸ਼ਾਂ ਸੀ ਸਾਰੀਆਂ ਛੱਡ ਕੇ ਸਿਰਫ ਇਹਦੇ ਲਈ ਸੋਚਿਆ ਕਿ ਹਾਂ, ਇਹਨੂੰ ਕਰਾਉਣਾ ਹੈ।
ਠੀਕ ਹੈ।
ਘਰੇ ਜਿੱਥੇ ਸਪੋਰਟ ਦੇਣੀ ਸੀ ਮੰਮੀ ਪਾਪਾ ਦੀ, ਜਿੱਥੇ ਜਿਹਨੂੰ ਜਿੱਥੇ ਵੀ ਖੜਨਾ ਸੀ, ਮੈਂ ਨਾਲ ਖੜੀ ਹਾਂ ਹਮੇਸ਼ਾ।
ਠੀਕ ਹੈ।
ਇਹਨੂੰ ਮਤਲਬ ਇੱਕ ਭਰਾ ਦੀ ਕਮੀ ਕਦੇ ਫੀਲ ਨਹੀਂ ਹੁੰਦੀ ਸੀ ਕਿ ਹਾਂ, ਤੇਰਾ ਵੱਡਾ ਭਰਾ ਹੈ ਨਹੀਂਗਾ। ਤੇ ਬਹੁਤ ਖੁਸ਼ ਹਾਂ ਮੈਂ ਅੱਜ ਕਿ ਹਾਂ, ਇਹ ਇੱਥੇ ਪਹੁੰਚੀ ਹੈ। ਤੇ ਅਜੇ ਇਹਨੂੰ ਮੈਂ ਕਹਿੰਦੀ ਹਾਂ ਕਿ ਆਈਏਐਸ ਅਧਿਕਾਰੀ ਤੂੰ ਬਣਨਾ ਹੈ, ਇਹ ਐਂਡ ਨਹੀਂਗਾ ਅਜੇ, ਇਹ ਸ਼ੁਰੂਆਤ ਹੈ।
ਇਹ ਸ਼ੁਰੂਆਤ ਹੈ।
ਆਪਾਂ ਆਈਏਐਸ ਬਣਨਾ ਤੇ ਆਪਣਾ ਫੋਕਸ ਉਹੀ ਹੈ, ਕੁਛ ਮਰਜ਼ੀ ਹੋਵੇ, ਆਪਣਾ ਫੋਕਸ ਉਹੀ ਹੈ।
ਠੀਕ ਹੈ।
ਤੇ
ਮਤਲਬ ਪੂਰਾ ਸੋਚ ਰੱਖਿਆ ਕਿ ਨਾਂ ਰੋਸ਼ਨ ਕਰਨਾ ਹੀ
ਮੈਂ ਕਰਨਾ ਹੀ ਕਰਨਾ ਹੈ, ਮੇਰੇ ਦਾਦਾ ਜੀ ਦਾ ਨਾਂ ਰੋਸ਼ਨ ਕਰਨਾ।
ਠੀਕ ਹੈ।
ਹਾਂਜੀ, ਤੇ ਹਾਂਜੀ, ਉਥੋਂ ਤੱਕ ਇਹਨੂੰ ਸਪੋਰਟ ਕਰਾਂਗੇ, ਅਸੀਂ ਸਾਰੇ ਸਪੋਰਟ ਕਰਾਂਗੇ।
ਬਹੁਤ ਅੱਛੀ ਸੋਚ ਹੈ ਤੁਹਾਡੀ। ਠੀਕ ਹੈ। ਤਾਂ ਸਟਾਰਟ ਕੋਈ ਉਵੇਂ ਵੀ ਹੁੰਦਾ ਸੀ, ਭੈਣਾਂ ਭੈਣਾਂ ਲੜਦੀਆਂ ਹੁੰਦੀਆਂ ਜਦੋਂ?
ਬਹੁਤ, ਉਹ ਤਾਂ ਸਾਰਿਆਂ 'ਚ ਹੁੰਦਾ ਜੀ, ਲੜਾਈ ਤਾਂ ਹਰ ਥਾਂ ਹੁੰਦੀ ਹੈ।
ਠੀਕ ਹੈ।
ਬਟ ਜਿਹੜੀ ਚੀਜ਼ ਹੈ ਕਿ ਮੈਂਟਲੀ ਫੋਕਸ ਹਮੇਸ਼ਾ ਰੱਖਿਆ ਕਿ ਕੁਛ ਮਰਜ਼ੀ ਹੋਵੇ, ਜਿਹੜਾ ਆਪਦਾ ਸਟੈਂਡਰਡ ਹਾਈ ਉਹ ਕਰਨਾ ਹੈ ਕਿ ਆਪਾਂ ਸਟੱਡੀ ਦੇ ਵਿੱਚ ਉੱਥੇ ਰਹਿਣਾ ਹੈ, ਭਲਾਂ ਦੀ ਘਰੇ ਕੁਛ ਵੀ ਹੋਵੇ, ਆਪਸ 'ਚ ਕੁਛ ਵੀ ਹੋਵੇ, ਇੱਥੇ ਇਸ ਚੀਜ਼ 'ਚ ਫਰਕ ਨਹੀਂ ਆਉਣਾ ਚਾਹੀਦਾ ਵੀ ਇਹਨੂੰ ਪੜ੍ਹਨ ਲਈ ਕੁਛ ਚਾਹੀਦਾ ਤੇ ਉੱਥੇ ਕੁਛ 1% ਨਹੀਂ ਕਦੇ।
ਨਹੀਂ, ਲੜਾਈ ਅਕਸਰ ਕਿਸ ਗੱਲ ਨਾਲ ਹੁੰਦੀ ਹੈ? ਕੰਮ ਕਾਰਾਂ ਨੂੰ ਲੈ ਕੇ ਕਰਦੇ, ਰੋਟੀ ਮੈਂ ਬਣਾਉਣੀ ਹੈ, ਪੋਚਾ ਤੂੰ?
ਨਹੀਂ, ਇਸ ਚੀਜ਼ 'ਚ ਨਹੀਂ ਹੁੰਦੀ ਸਰ।
ਕੰਮ ਇਹਨੇ ਹਮੇਸ਼ਾ ਸੰਭਾਲਿਆ। ਸਵੇਰੇ ਮੇਰੇ ਤੋਂ ਪਹਿਲਾਂ ਉੱਠ ਕੇ ਆਪਦਾ ਕੰਮ ਸੰਭਾਲ ਲੈਂਦੀ ਹੈ ਘਰ ਦਾ।
ਠੀਕ ਹੈ।
ਤੇ ਸ਼ਾਮ ਨੂੰ ਵੀ ਮੈਨੂੰ ਕਦੇ ਪੜ੍ਹਦੀ ਨੂੰ ਇਹਨਾਂ ਨੇ ਉਠਾਇਆ ਕਿ ਆਹ ਨਹੀਂ ਕਿਹਾ ਵੀ ਤੂੰ ਪਾਣੀ ਦਾ ਗਲਾਸ ਆਪੇ ਚੱਕ ਲੈ। ਮੇਰੇ ਕੋਲ ਹਮੇਸ਼ਾ ਪਾਣੀ ਦਾ ਗਲਾਸ ਆਪੇ ਆਇਆ ਹੈ, ਦੁੱਧ ਦਾ ਗਲਾਸ ਆਪੇ ਆਇਆ ਹੈ, ਰੋਟੀ ਈਵਨ ਮੇਰੇ ਕੋਲ ਆਂਦੀ ਹੈ, ਸਾਰਾ ਕੁਝ ਇਹਨਾਂ ਨੇ ਆਪੇ ਕੀਤਾ ਹੈਗਾ।
ਠੀਕ ਹੈ। ਤਾਂ ਤੁਸੀਂ ਵੀ ਇਹ ਦੱਸੋ ਕਿ ਤੁਸੀਂ ਦੋਵੇਂ ਭੈਣਾਂ ਕਾਮਯਾਬ ਹੋ ਗਈਆਂ ਜੀ।
ਹਾਂਜੀ।
ਮਤਲਬ ਅੱਜ ਵੈਸੇ ਵੀ ਖੁਸ਼ੀ ਦਾ ਮਾਹੌਲ ਹੈਗਾ। ਤਾਂ ਪਿੰਡਾਂ ਦੇ ਵਿੱਚ ਜਿਹੜੇ ਲੜਕੀਆਂ ਹੁੰਦੀਆਂ ਨੇ, ਅੱਜ ਕੱਲ੍ਹ ਤਾਂ ਲੜਕੀਆਂ ਜਿਹੜੀਆਂ ਬਹੁਤ ਅੱਗੇ ਵਧ ਰਹੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਅੱਜ ਵੀ ਕਮੀ ਹੈ।
ਹਾਂਜੀ, ਹੈ।
ਤਾਂ ਕੀ ਸੰਦੇਸ਼ ਦੇਣਾ ਚਾਹੋਗੇ ਉਹ ਮਾਪਿਆਂ ਨੂੰ ਜਿਹੜਾ ਪੜ੍ਹਨ ਨਹੀਂ ਦਿੰਦੇ ਕੁੜੀਆਂ ਨੂੰ?
ਮੈਂ ਜਿੱਥੇ ਜੌਬ ਕਰਦੀ ਹਾਂ, ਜਿਵੇਂ ਮੈਂ ਇੱਕ ਰੂਰਲ ਏਰੀਆ ਜੌਬ ਕਰਦੀ ਹਾਂ, ਉੱਥੇ ਇਹ ਹੈ ਕਿ ਮੈਂ ਦੇਖਿਆ ਹੈ ਕਿ ਕੁੜੀਆਂ ਨੂੰ ਅੱਗੇ ਨਹੀਂ ਵਧਾਉਂਦੇ।
ਜੀ।
ਬਹੁਤ ਕੁੜੀਆਂ ਨੂੰ ਪਿੱਛੇ ਖਿੱਚਦੇ ਆ। ਜ਼ਿਆਦਾਤਰ ਇਹੀ ਫੋਰਸ ਕੀਤਾ ਜਾਂਦਾ ਕਿ ਕੁੜੀ ਇੱਕ ਬੀਏ ਕਰ ਲਈ, ਐਮਏ ਕਰ ਲਈ, ਉਸ ਤੋਂ ਬਾਅਦ ਉਹਨੂੰ ਵਿਆਹ ਕਰ ਦੋ ਉਹਦਾ। ਪਰ ਇਹ ਚੀਜ਼ ਹੈ ਕਿ ਉੱਥੇ ਸਪੋਰਟ ਪੇਰੈਂਟਸ ਦੀ ਹੈ ਵੀ ਉੱਥੇ ਨਹੀਂ ਮਿਲਦੀ ਉਹਨਾਂ ਨੂੰ ਸਪੋਰਟ। ਇਹੀ ਕਹੂੰਗੀ ਕਿ ਬੱਚਿਆਂ ਨੂੰ ਸਪੋਰਟ ਕਰੋ, ਕੁੜੀਆਂ ਨੂੰ ਖਾਸ ਕਰਕੇ ਸਪੋਰਟ ਦੀ ਜ਼ਰੂਰਤ ਹੈ। ਮੁੰਡੇ ਫੇਰ ਵੀ ਕਿਤੇ ਨਾ ਕਿਤੇ ਧੱਕੇ ਖਾ ਕੇ ਲੱਗ ਜਾਂਦੇ ਆ, ਪਰ ਕੁੜੀਆਂ ਸਫਰ ਹੀ ਕਰਦੀਆਂ। ਮੈਂ ਬਹੁਤ ਥਾਂ ਤੇ ਮੈਰਿਜ ਹੋਣ ਤੋਂ ਬਾਅਦ ਕੁੜੀਆਂ ਨੂੰ ਸਫਰ ਕਰਦੇ ਵੇਖਿਆ।
ਬਿਲਕੁਲ।
ਅੱਜ ਕੱਲ੍ਹ ਕੀ ਹੁੰਦਾ ਕਿ ਡਿਵੋਰਸ ਦੇ ਦਿੰਦੇ ਆ ਮੁੰਡੇ, ਕਿਤੇ ਹੋਰ ਆਪਦਾ ਸੈਟਿੰਗ ਕਰਦੇ, ਜੋ ਵੀ ਹੈ। ਇਹ ਚੀਜ਼ ਆਮ, ਆਪਾਂ ਇਹਨਾਂ ਤੇ ਗੱਲ ਨਹੀਂ ਕਰਦੇ, ਪਰ ਹਰ ਸੈਕਿੰਡ ਜਿਹੜੀ ਕੁੜੀ ਹੈ, ਜਿਹੜੀ ਪੜ੍ਹੀ ਲਿਖੀ ਨਹੀਂ, ਆਪਦੇ ਪੈਰ ਤੇ ਸਟੈਂਡ ਹੈ ਨਹੀਂ ਗੀ, ਉਹਨੂੰ ਸਫਰ ਕਰਨਾ ਪੈ ਰਿਹਾ। ਤੇ ਉਹਨਾਂ ਕੁੜੀਆਂ ਲਈ ਹੈ ਕਿ ਉਹ ਇਹੋ ਜਿਹੇ ਹਾਲਾਤ ਚੋਂ ਕੱਢੋ ਕੁੜੀਆਂ ਨੂੰ, ਆਪਾਂ ਹੀ ਕੱਢਾਂਗੇ, ਪੇਰੈਂਟਸ ਹੀ ਕੱਢਣਗੇ। ਉਹਨਾਂ ਨੂੰ ਸ਼ੁਰੂ ਤੋਂ ਹੀ ਇਹੋ ਜਿਹੀ ਗਾਈਡੈਂਸ ਦਿਓ ਵੀ ਵਿਆਹ ਨਹੀਂ, ਪੜ੍ਹਾਈ। ਪਹਿਲਾਂ ਹੱਥ 'ਚ ਕਿਤਾਬ, ਚੂੜੀਆਂ ਪਵਾਉਣ ਦੀ ਥਾਂ ਤੇ ਕਿਤਾਬ। ਮੇਰੇ ਪਾਪਾ ਜਦੋਂ ਮੈਂ ਛੋਟੀ ਸੀ ਉਦੋਂ ਕਿਹਾ ਸੀਗਾ ਕਿ ਮੇਰੇ ਮੁੰਡੇ ਹੈ, ਮੈਨੂੰ ਉਹ ਚੀਜ਼ ਇੰਨੀ ਕੁ ਫੀਲ ਹੋਈ ਕਿ ਮੈਂ ਹੱਥ 'ਚ ਚੂੜੀਆਂ ਨਹੀਂ ਪਾਈਆਂ। ਮੈਂ ਇਹੀ ਕਿਹਾ ਕਿ ਮੈਂ ਪੜ੍ਹ ਕੇ ਜੋਬ ਲੱਗਣਾ ਹੈ। ਤੇ ਉਹੀ ਚੀਜ਼ ਮੈਂ ਕਹੂੰਗੀ, ਪੇਰੈਂਟਸ ਨੂੰ ਵੀ ਕਹੂੰਗੀ ਕਿ ਕੁੜੀਆਂ ਨੂੰ ਹਾਰ ਸ਼ਿੰਗਾਰ ਇਹਨਾਂ ਚੀਜ਼ਾਂ ਤੋਂ ਕੱਢ ਕੇ ਕਿਤਾਬਾਂ ਫੜਾਈ ਜਾਵੇ, ਸੋਹਣੇ ਸੂਟਾਂ ਤੋਂ ਕੱਢ ਕੇ ਕਿਤਾਬਾਂ ਫੜਾਓ ਤਾਂ ਕਿ ਉਹ ਅੱਗੇ ਵਧਣ, ਆਪਦੇ ਪੈਰਾਂ ਤੇ ਸਟੈਂਡ ਹੋਣ ਤੇ ਕਿਸੇ ਦੀ ਗੱਲ ਨਾ ਸੁਣ ਸਕਣ ਕਿ ਹਾਂ, ਅਸੀਂ ਕਮਾਉਂਦੇ ਹਾਂ, ਅਸੀਂ ਕੁਝ ਕਰਦੇ ਹਾਂ।
ਠੀਕ ਹੈ ਜੀ। ਹਾਂਜੀ। ਬਹੁਤ ਅੱਛੀ ਸੋਚ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਵਧਾਈਆਂ। ਤੁਸੀਂ ਇਸੇ ਤਰ੍ਹਾਂ ਕਾਮਯਾਬੀਆਂ ਛੂੰਹਦੇ ਰਹੋ ਤੇ ਐਵੇਂ ਸ਼ਹਿਰ ਦਾ, ਆਪਣੇ ਪਿੰਡ ਦਾ, ਆਪਣੇ ਮਾਪਿਓ ਦਾ, ਆਪਣੇ ਦਾਦਾ ਜੀ ਦਾ ਨਾਮ ਰੋਸ਼ਨ ਕਰੋ।
ਮੇਰੇ ਤਿੰਨ ਬੱਚੇ ਨੇ।
ਠੀਕ ਹੈ ਜੀ। ਦੋ ਬੇਟੀਆਂ, ਇੱਕ ਬੇਟਾ।
ਦੋ ਬੇਟੀਆਂ, ਇੱਕ ਬੇਟਾ।
ਤਾਂ ਸਟਾਰਟਿੰਗ ਕਿਵੇਂ ਹੋਈ ਨਿਸ਼ਾ ਦੀ ਪੜ੍ਹਾਈ ਦੀ, ਕਿਵੇਂ ਸਟਾਰਟਿੰਗ ਹੋਈ? ਤੁਸੀਂ ਇਹਨਾਂ ਨੇ ਜਿਵੇਂ ਦੱਸਿਆ ਕਿ ਤੁਸੀਂ ਉਹਨਾਂ ਨੂੰ ਗਾਈਡ ਕੀਤਾ, ਕਿਸ ਤਰ੍ਹਾਂ ਤੁਹਾਨੂੰ ਕਿਵੇਂ ਲੱਗਿਆ ਵੀ ਬੇਟਾ ਇੰਨਾ ਕੁਝ, ਬੱਚਾ ਇੰਨਾ ਕੁਝ ਕਰ ਸਕਦਾ ਵਧੀਆ?
ਦੇਖੋ, ਕਿਸੇ ਵੀ ਪੇਰੈਂਟਸ ਨੂੰ, ਇਹ ਮਾਂ ਪਿਓ ਅਗਰ ਜੇ ਗਹਿਰਾਈ ਨਾਲ ਦੇਖਦਾ ਹੈ ਆਪਦੇ ਬੱਚਿਆਂ ਨੂੰ, ਤਾਂ ਉਹ ਜਨਮ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਬੱਚਾ ਕੀ ਕਰੇਗਾ, ਕੀ ਨਹੀਂ ਕਰੇਗਾ, ਗੌਰ ਨਾਲ ਦੇਖੇ ਤਾਂ। ਤੇ ਮੈਂ ਨੋਟ ਕੀਤਾ ਹੈ, ਬਰਥ ਤੋਂ ਹੀ ਇਹਨਾਂ ਨੂੰ ਨੋਟ ਕੀਤਾ ਹੈ। ਜਦੋਂ ਪ੍ਰੈਗਨੈਂਟ ਹੋ ਗਈ ਮੇਰੀ ਮਿਸਿਸ, ਉਦੋਂ ਤੋਂ ਹੀ ਮੈਂ ਹਰ ਬੱਚੇ ਤੇ ਗੌਰ ਕੀਤਾ ਹੈ।
ਠੀਕ ਹੈ, ਉਹ ਤੁਸੀਂ ਕਹਾਵਤ ਤੁਹਾਨੂੰ ਪਤਾ ਲੱਗ ਗਈ ਸੀ ਪੂਤ ਕੇ ਪਾਂਵ ਪਾਲਣੇ।
ਬਿਲਕੁਲ, ਬਿਲਕੁਲ। ਮੈਂ ਸ਼ੁਰੂਆਤੀ ਮੈਟਰ ਤੇ ਦੇਖਿਆ, ਇਹ ਬੱਚੀ ਨਿਸ਼ਾ ਹੈ ਜਿਹੜੀ, ਇਹ ਮਤਲਬ ਇੱਕ ਬੰਦਿਆਂ ਮੁੰਡਿਆਂ ਦੀ ਤਰ੍ਹਾਂ ਪੜ੍ਹਨਾ ਤੇ ਹੈਵੀ ਅਰਥਾਂ ਤੇ ਅੱਗੇ ਹੋ ਕੇ ਵੱਧ ਕੇ ਕੰਮ ਕਰਨਾ, ਅੱਗੇ ਹੋ ਕੇ ਪੜ੍ਹਨਾ, ਵਧੀਆ ਪੜ੍ਹਾਈ ਦੇ ਵਿੱਚ। ਇਸ ਤਰ੍ਹਾਂ ਇਹਨੇ ਪੜ੍ਹਦੇ ਪੜ੍ਹਦੇ ਬੀਕਾਮ ਕਰ ਲਈ। ਤਾਂ ਮੈਨੂੰ ਐਂ ਲੱਗਿਆ ਕਿ ਇਹਨੂੰ ਪੁੱਛਿਆ ਮੈਂ ਕਿ ਬੇਟਾ, ਤੂੰ ਕੀ ਤਿਆਰੀ ਕਰਨਾ ਚਾਹੁੰਦੀ? ਕਹਿੰਦੇ, ਪਾਪਾ, ਮੈਂ ਤਿਆਰੀ ਕਰ ਰਹੀ ਹਾਂ ਮੇਰੀ ਜੋ ਸਟੱਡੀ। ਤੇ ਮੈਂ ਇਹਨੂੰ ਜੋ ਵੀ ਸਪੋਰਟ ਇਹਨੇ ਮੰਗੀ, ਜੋ ਸਪੋਰਟ ਮੈਂ ਸਟੱਡੀ ਬਾਰੇ ਜੋ ਵੀ, ਜਦੋਂ ਕਈ ਵਾਰੀ ਡੈਮੇਜ ਹੁੰਦਾ ਤੇ ਮੈਂ ਕਹਿੰਦਾ ਮੈਂ ਤੇਰੇ ਸਾਥ ਖੜਾ। ਠੀਕ ਹੈ, ਤੇਰੇ ਮੰਮੀ ਨਾਲ ਖੜੇ ਆ, ਮੈਂ ਨਾਲ ਖੜਾ, ਸਾਰੇ ਕੋਈ ਵੀ ਦਿੱਕਤ ਆਵੇ ਅਸੀਂ ਤੇਰੇ ਨਾਲ ਖੜੇ ਆ। ਇਸ ਵਾਸਤੇ ਮੈਂ ਇਹ ਸਪੋਰਟ ਕੀਤਾ। ਤੇ ਜਦੋਂ ਇਹ ਫਿਜ਼ੀਕਲ ਦਾ ਸੀ ਤਾਂ ਫਿਜ਼ੀਕਲ ਦੇ ਵਿੱਚ ਵੀ ਮੈਂ ਇਹਦੇ ਨਾਲ ਆਪ ਗਰਾਊਂਡ ਦੇ ਵਿੱਚ ਜਾ ਕੇ ਕਿਤੇ ਵੀ ਹੋਇਆ ਉੱਥੇ ਮੈਂ ਹਰ ਚੀਜ਼ ਦੀ ਸੁਵਿਧਾ ਕਰਵਾਈ ਹੈ ਤਾਂ ਜੋ ਕਿ ਬੱਚੇ ਪਿੱਛੇ ਨਾ ਹਟਣ ਕਾਮਯਾਬ ਹੋਣ ਵਾਸਤੇ।
ਠੀਕ ਹੈ।
ਤਾਂ ਦਿੱਕਤਾਂ ਕਿੰਨੀਆਂ ਕੁ ਆਈਆਂ ਜੀ?
ਦੇਖੋ ਜੀ, ਮਨ ਦੇ ਵਿੱਚ ਇੱਕ ਧੁਨ ਬਣਾ ਲਈਦੀ ਹੈ, ਫਿਰ ਤਾਂ ਕੋਈ ਦਿੱਕਤਾਂ ਨਹੀਂ ਆਉਂਦੀਆਂ। ਅਦਰ ਦੇਖੋ, ਬੱਚਿਆਂ ਵਾਸਤੇ ਮਾਪਿਓ ਜੇ ਦਿੱਕਤਾਂ ਮਹਿਸੂਸ ਕਰਨਗੇ ਤਾਂ ਇਹ ਕੋਈ ਦਿੱਕਤਾਂ ਨਹੀਂ ਹੁੰਦੀਆਂ। ਇਹ ਤਾਂ ਇੱਕ ਫਰਜ਼ ਬਣਦਾ ਮਾਪਿਓ ਦਾ।
ਠੀਕ ਹੈ। ਤੁਸੀਂ ਪੇਸ਼ੇ ਤੋਂ ਟੀਚਰ ਹੈਗੇ ਹੋ?
ਨਹੀਂ ਸਰ।
ਜੀ।
ਮੈਂ ਪੇਸ਼ੇ ਤੋਂ ਇੱਕ ਕੰਟਰੈਕਟ ਦੀ ਛੋਟੀ ਜਿਹੀ ਜੋਬ ਕਰਦਾ, ਜਿਸ 'ਚ ਮੈਨੂੰ ਗਵਰਨਮੈਂਟ 10-11 ਹਜ਼ਾਰ ਰੁਪਏ ਦੇ ਰਹੀ ਹੈ।
ਠੀਕ ਹੈ। ਤਾਂ ਉਹ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਬੱਚਿਆਂ ਨੂੰ ਅੱਜ ਵੀ ਨਹੀਂ ਪੜ੍ਹਨ ਦਿੰਦੇ, ਜਾਂ ਪੜ੍ਹਨ ਦਿੰਦੇ ਤਾਂ 10ਵੀਂ ਤੋਂ ਬਾਅਦ ਮੈਰਿਜ ਕਰ ਦਿੰਦੇ ਆ ਜਾਂ ਹਨਾ, ਉਹਨਾਂ ਦਾ ਫਿਊਚਰ ਨਹੀਂ ਵੇਖਦੇ?
ਜੀ ਜੀ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਇਹੀ ਹੈ ਮਾਪਿਓ ਨੂੰ ਕਿ ਮਾਪਿਓ ਬੱਚਿਆਂ ਨੂੰ ਪਹਿਲਾਂ ਸਮਝਣ ਕਿ ਬੱਚੇ ਕੀ ਕਰਨਾ ਚਾਹੁੰਦੇ ਹੈ, ਬੱਚੇ ਕਿਸ ਪੋਜੀਸ਼ਨ ਤੇ ਜਾ ਰਹੇ ਹੈ। ਜਿਸ ਤਰ੍ਹਾਂ ਬਾਗ ਦੀ ਕਟਿੰਗ ਕਰਦੇ ਆ, ਕੱਚੀ ਕੇਲ ਤੋੜਨ ਵਾਸਤੇ, ਖੱਟੀ ਦੀ ਕੇਲ ਤੋੜਨ ਵਾਸਤੇ ਕਟਾਈ ਕਰਦੇ ਆ ਆਪਾਂ ਬਾਗ ਦੀ, ਉਸੇ ਤਰ੍ਹਾਂ ਬੱਚਿਆਂ ਦੀ ਵੀ ਕਟਾਈ ਕਰਨੀ ਪੈਂਦੀ ਹੈ। ਕਿਸ ਤਰ੍ਹਾਂ? ਕਿ ਉਹਨਾਂ ਦੇ ਔਗੁਣ ਕਿੱਥੋਂ ਪਨਪ ਰਹੇ ਨੇ, ਉਹਨਾਂ ਨੂੰ ਦੱਬਿਆ ਜਾਵੇ, ਉਹਨੂੰ ਹਟਾਇਆ ਜਾਵੇ ਤੇ ਜਿਹੜੇ ਗੁਣ ਨੇ ਉਹਨਾਂ ਨੂੰ ਜਾਗਰੂਕ ਕੀਤੇ ਜਾਵੇ। ਇਸ ਤਰ੍ਹਾਂ ਮਤਲਬ ਮਾਪਿਆਂ ਨੂੰ ਦੇਖਣਾ ਚਾਹੀਦਾ ਕਿ ਬੱਚੇ ਦੇ ਵਿੱਚ ਗੁਣ ਕੀ ਹੈ, ਬੱਚਾ ਕੀ ਕਰਨਾ ਚਾਹੁੰਦਾ ਹੈ, ਉਸ ਨੂੰ ਪ੍ਰਮੋਟ ਕਰੋ, ਨਾ ਕਿ ਬੱਚਿਆਂ ਤੇ ਥੋਪਿਆ ਜਾਵੇ ਕਿ ਤੂੰ ਡਾਕਟਰ ਬਣਨਾ ਹੈ, ਤੂੰ ਇੰਸਪੈਕਟਰ ਬਣਨਾ ਹੈ, ਤੂੰ ਕੁਝ ਨਹੀਂ।